ਬੀਬੀ Rajni ਜੀ ਦਾ ਇਤਿਹਾਸ ਆ ਜਿਹੜਾ ਦੁੱਖ ਭੰਜਨੀ ਬੇਰੀ ਨਾਲ ਜੁੜਿਆ ਹੋਇਆ। ਜੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੀਆਂ ਨੂੰ ਚਾਹੁੰਦੇ ਆ ਵੀ ਉਹ ਇੱਕ ਚੰਗਾ ਭਵਿੱਖ ਗੁਰੂ ਇਤਿਹਾਸ ਨਾਲ ਜੁੜ ਕੇ ਬੀਬੀ Rajni ਫਿਲਮ ਜ਼ਰੂਰ ਦੇਖਣ ਜਾਵੋ।
ਤਾਂ ਸਿਨੇਮਾ ਇੱਕ ਇਕੱਲਾ ਮਾਧਿਅਮ ਰਹਿ ਜਾਂਦਾ ਜਿਹਦੇ ਰਾਹੀਂ ਅਸੀਂ ਇਹ ਲੋਕਾਂ ਤੱਕ ਪਹੁੰਚਾ ਸਕਦੇ ਹਾਂ ਕਿ ਭਾਈ ਅਸੀਂ ਇਹ ਇਤਿਹਾਸ ਤੇ ਫਿਲਮ ਲੈ ਕੇ ਆਏ ਹਾਂ, ਤੁਸੀਂ ਸਿਰਫ ਆਪਦੀ ਜ਼ਿੰਦਗੀ ਚੋਂ ਦੋ ਸਵਾ ਦੋ ਘੰਟੇ ਹੀ ਕੱਢਣੇ ਨੇ, ਉੱਥੋਂ ਹੀ ਤੁਸੀਂ ਬੜੀਆਂ ਚੀਜ਼ਾਂ ਗ੍ਰਹਿਣ ਕਰਕੇ ਜਾਓਗੇ। ਸਾਡੇ ਕੋਲ ਸਰੀਰਕ ਰੂਪ 'ਚ ਭਗਤ ਪੂਰਨ ਸਿੰਘ ਜੀ ਦਾ ਰੂਪ 'ਚ ਮਿੰਟੂ ਬਾਈ ਇੱਥੇ ਕੰਮ ਕਰ ਰਿਹਾ। ਸੋ ਕੋਈ ਨਾ ਕੋਈ ਚੀਜ਼ ਕਿਸੇ ਨੂੰ ਇੰਸਪਾਇਰ ਕਰਦੀ ਹੈ, ਕਿਸੇ ਦੀ ਲਿਖੀ ਹੋਈ ਗੱਲ, ਕਿਸੇ ਦੇ ਬੋਲੇ ਹੋਏ ਬੋਲ, ਕਿਸੇ ਦਾ ਜੀਵਨ ਬਦਲ ਦੇਣਾ ਇਦੋਂ ਵੱਡੀ ਕੋਈ ਗੱਲ ਨਹੀਂ, ਕਿਸੇ ਨੂੰ ਜੋੜ ਦੇਣਾ ਇਦੋਂ ਵੱਡੀ ਕੋਈ ਗੱਲ ਨਹੀਂ। ਸੋ ਇਹ ਜੁੰਮਾ ਬਾਈ ਉਹਨਾਂ ਦੇ ਹਿੱਸੇ ਮਹਾਰਾਜ ਨੇ ਲਾਇਆ ਔਰ ਅਸੀਂ ਦਰਸ਼ਨ ਕਰਨ ਆਏ ਹਾਂ ਔਰ ਧੰਨਵਾਦ ਕਰਨ ਆਏ ਹਾਂ ਬਾਈ ਉਹਨਾਂ ਦਾ।
ਇਹੋ ਜਿਹੇ ਕਿੱਸੇ ਸਾਡੀਆਂ ਦਾਦੀ ਹੋਰੀਆਂ ਸਾਨੂੰ ਸੁਣਾਉਂਦੀਆਂ ਵੀ ਸਾਡੇ ਬੱਚੇ ਤਾਂ ਬਹੁਤ ਦੂਰ ਹੋ ਰਹੇ ਨੇ। ਸੋ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਜਿੱਥੇ ਕਿ ਇਹ ਫਿਲਮ ਦਾ ਉਪਰਾਲਾ ਬਣਾਉਣ ਦਾ ਬੀੜਾ ਚੁੱਕਿਆ, ਤੇ ਮੈਂ ਕਹਿੰਦਾ ਅੱਜ ਦੀ ਜਨਰੇਸ਼ਨ ਨੂੰ ਸੇਧ ਦੇਣ ਲਈ ਉਹ ਫਿਲਮਾਂ ਬਣਨੀਆਂ ਬਹੁਤ ਜ਼ਰੂਰੀ ਨੇ।
ਜੀ, ਸਾਡੀ ਸਾਰੀ ਟੀਮ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ, ਅਸੀਂ ਇਸ ਫਿਲਮ ਦਾ ਹਿੱਸਾ ਹਾਂ ਤੇ ਬਸ ਇਹੀ ਬੇਨਤੀ ਕਰਦੇ ਹਾਂ ਜੀ ਕਿ ਅਗਸਤ ਤੀਹ ਨੂੰ ਸਾਡੀ ਫਿਲਮ ਆ ਰਹੀ ਹੈ ਤੇ ਜ਼ਰੂਰ ਦੇਖਣ ਜਾਇਓ ਜੀ।
ਇਹ ਉਹ ਸਟੋਰੀ ਨਹੀਂ ਹੈ ਜਿਹੜੀ ਕਿ ਮੈਂ ਲਿਖੀ ਹੈ, ਇਹ ਆਪਣੇ ਆਪ ਵਿੱਚ ਬਹੁਤ ਵੱਡੀ ਸਾਖੀ ਆ।
ਪਹੁੰਚੇ ਨੇ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਜੀ ਬਹੁਤ ਬਹੁਤ ਸ਼ੁਕਰੀਆ ਪੂਰੀ ਟੀਮ ਦਾ ਜਿਨ੍ਹਾਂ ਨੇ ਸਿੱਖ ਇਤਿਹਾਸ ਤੇ ਬਹੁਤ ਹੀ ਵੱਡੀ ਇਸ ਮੰਨ ਲਓ ਇੱਕ ਪਲਾਂਘ ਪੁੱਟੀ ਹੈ। ਬੀਬੀ Rajni ਦੇ ਉੱਪਰ ਇਹ ਫਿਲਮ ਬਣ ਰਹੀ ਆ। ਬੀਬੀ Rajni ਜੀ ਦਾ ਇਤਿਹਾਸ ਆ ਜਿਹੜਾ ਦੁੱਖ ਭੰਜਨੀ ਬੇਰੀ ਨਾਲ ਜੁੜਿਆ ਹੋਇਆ, ਉਹ ਕਿਵੇਂ ਆਪਣੇ ਪਤੀ ਦੇ ਨਾਲ ਸੰਘਰਸ਼ ਕਰਦੀ ਆ, ਕਿਵੇਂ ਉਹ ਆਪਣੇ ਬਾਪ ਨੂੰ ਇਹ ਕਹਿੰਦੀ ਆ ਵੀ ਮੈਂ ਤੇਰਾ ਦਿੱਤਾ ਨਹੀਂ ਖਾਂਦੀ, ਮੈਂ ਰੱਬ ਦਾ ਦਿੱਤਾ ਖਾਂਦੀ ਆ। ਤੇ ਅੱਜ ਉਸ ਧੀ ਦੇ ਉੱਪਰ ਇਹ ਫਿਲਮ ਬਣਨ ਜਾ ਰਹੀ ਆ। ਸਾਡੀ ਛੋਟੀ ਭੈਣ ਰੂਪੀ ਗਿੱਲ, ਜੱਸ ਬਾਜਵਾ ਵੀਰ, ਜਰਨੈਲ ਸਿੰਘ ਜੀ, ਹਰਜੀਤ ਹਰਮਨ ਵੀਰ ਜੀ, ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜਿਨ੍ਹਾਂ ਨੇ ਇਹ ਇੱਕ ਵੱਡਾ ਸਟੈਪ ਲਿਆ, ਕਿਉਂਕਿ ਇਦਾਂ ਦੇ ਸਟੈਪ ਲੈਣ ਤੋਂ ਸਾਡੇ ਕਲਾਕਾਰ ਜਾਂ ਪ੍ਰੋਡਿਊਸਰ ਭਰਾ ਕਰਨ ਜੀ ਵਰਗੇ ਵੀਰ ਡਰਦੇ ਆ ਵੀ ਕਿ ਨਹੀਂ ਇਹਦਾ ਕੀ ਰਿਜ਼ਲਟ ਹੋਊ, ਕਿੱਦਾਂ ਦੀ ਕੰਟਰੋਵਰਸੀ ਹੋਊ। ਪਰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਭੈਣਾਂ ਭਰਾਵਾਂ ਨੂੰ, ਜੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੀਆਂ ਨੂੰ ਚਾਹੁੰਦੇ ਆ ਵੀ ਉਹ ਇੱਕ ਚੰਗਾ ਭਵਿੱਖ ਗੁਰੂ ਇਤਿਹਾਸ ਨਾਲ ਜੁੜ ਕੇ ਬੀਬੀ Rajni ਫਿਲਮ ਜ਼ਰੂਰ ਦੇਖਣ ਜਾਵੋ, ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਨੂੰ ਲੈ ਕੇ ਜਾਵੋ, ਤਾਂ ਜੋ ਜਿਵੇਂ ਜੱਸ ਬਾਜਵਾ ਵੀਰ ਹੁਣ ਗੱਲ ਕਰਦਾ ਸੀ, ਕਹਿੰਦਾ ਵੀਰੇ ਅਸੀਂ ਬਹੁਤ ਬੰਦਿਆਂ ਨੂੰ ਮਿਲੇ, ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੇ ਨੌਜਵਾਨ ਬਾਪੂਆਂ ਦੇ ਜਿਹੜੇ ਨਾਲ ਰਹਿੰਦੇ ਨੇ ਚੌਵੀ ਘੰਟੇ, ਉਹਨਾਂ ਨੂੰ ਵੀ ਨਹੀਂ ਪਤਾ ਵੀ ਬੀਬੀ Rajni ਹੈ ਕੌਣ ਆ। ਤੇ ਇਹ ਸਾਡੀ ਤਰਾਸਦੀ ਆ, ਪਰ ਇਸ ਕੰਸੈਪਟ ਤੇ ਅੱਜ ਫਿਲਮ ਬਣਨ ਜਾ ਰਹੀ ਆ ਤੇ ਅਸੀਂ ਬੇਨਤੀ ਕਰਾਂਗੇ ਪੂਰੀ ਟੀਮ ਨੂੰ ਵੀ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਪਹਿਲੂ ਨੇ ਜਿਹੜੇ ਸਿੱਖ ਇਤਿਹਾਸ ਦੇ ਮੂਹਰੇ ਲਿਆਉਣੇ ਜ਼ਰੂਰੀ ਆ। ਤੇ ਬੀਬੀ Rajni ਨੂੰ ਤੁਸੀਂ ਜੇ ਕਾਮਯਾਬ ਕਰੋ, ਜਿਵੇਂ ਵੀਰ ਨੇ ਕਿਹਾ ਵੀ ਜੇ ਇਹਨੂੰ ਫਿਲਮ ਨੂੰ ਵੱਧ ਦੇਖਣਗੇ ਲੋਕ, ਜੇ ਫਿਲਮ ਚੱਲ ਜੂ, ਪੈਸੇ ਕਮਾ ਜੂ, ਤਾਂ ਜੋ ਹੋਰ ਪ੍ਰੋਡਿਊਸਰ ਕੋਈ ਹੋਰ ਡਾਇਰੈਕਟਰ ਵੀ ਹਿੰਮਤ ਕਰੂਗਾ ਸਿੱਖ ਇਤਿਹਾਸ ਤੇ ਫਿਲਮ ਬਣਾਉਣ ਦੀ, ਤੇ ਉਹਦੇ ਨਾਲ ਸਾਡੇ ਬੱਚੇ ਗੁਰੂ ਦੇ ਇਤਿਹਾਸ ਨਾਲ ਜੁੜਨਗੇ।
ਮਿੰਟੂ ਜੀ, ਹਥਿਆਰਾਂ ਤੇ ਪ੍ਰਮੋਟ ਕਰਨ ਵਾਲੀਆਂ ਫਿਲਮਾਂ ਤਾਂ ਕਾਫੀ ਬਣਦੀਆਂ ਨੇ, ਪਰ ਇੱਕ ਇਹੋ ਜਿਹੀ ਫਿਲਮ ਬਣੀ ਜਿਹਨੂੰ ਇਤਿਹਾਸ ਦੇ ਨਾਲ ਜੋੜਿਆ ਜਾਵੇ ਪੰਜਾਬ ਦੇ ਲੋਕਾਂ ਨੂੰ, ਲੱਗਦਾ ਵੀ ਇਦਾਂ ਦੀਆਂ ਹੋਰ ਵੀ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਹਾਂਜੀ, ਬਹੁਤ ਜ਼ਰੂਰੀ ਹੈ ਵੀਰ ਜੀ, ਇਹ ਤਾਂ ਬੜਾ ਵੱਡਾ ਇੱਕ ਸਟੈਪ ਆ ਜਿਹੜਾ ਲਿਆ ਜਾ ਰਿਹਾ। ਬਾਕੀ ਜਸਵੀਰ ਵੀ
ਮੈਂ ਬਸ ਇਹੀ ਬੇਨਤੀ ਕਰਨੀ ਸੀ, ਮੈਂ ਕਿਹਾ ਜੀ ਜਿਵੇਂ ਅਸੀਂ ਪਿਛਲੇ ਸਮੇਂ 'ਚ ਅਸੀਂ ਜਿਹੜੇ ਸਮਿਆਂ 'ਚੋਂ ਅਸੀਂ ਨਿਕਲ ਕੇ ਆਏ ਹਾਂ, ਇਹ ਕਹਾਣੀਆਂ ਸਾਡੇ ਮਾਂ ਪਿਓ ਨੇ, ਸਾਡੇ ਦਾਦੇ ਦਾਦੀ ਨੇ ਸਾਨੂੰ ਸੁਣਾਈਆਂ, ਭਾਈ ਕਨ੍ਹਈਆ ਜੀ ਦੀ, ਬੀਬੀ Rajni ਦੀ। ਉਦੋਂ ਬਾਅਦ 'ਚ ਅਸੀਂ ਕਿਤਾਬਾਂ 'ਚ ਪੜ੍ਹਨ ਦੀ ਕੋਸ਼ਿਸ਼ ਕੀਤੀ ਇਤਿਹਾਸ ਨਾਲ। ਅੱਜ ਦੀ ਜਿਹੜੀ ਜ਼ਿੰਦਗੀ ਆ, ਮੈਨੂੰ ਲੱਗਦਾ ਇੰਨੀ ਕੁ ਜ਼ਿਆਦਾ ਰੁਝੇਵਿਆਂ ਭਰੀ ਆ ਕਿ ਬੰਦਿਆਂ ਕੋਲ ਟਾਈਮ ਨਹੀਂ, ਤਾਂ ਸਿਨੇਮਾ ਇੱਕ ਇਕੱਲਾ ਮਾਧਿਅਮ ਰਹਿ ਜਾਂਦਾ ਜਿਹਦੇ ਰਾਹੀਂ ਅਸੀਂ ਇਹ ਲੋਕਾਂ ਤੱਕ ਪਹੁੰਚਾ ਸਕਦੇ ਹਾਂ ਕਿ ਭਾਈ ਅਸੀਂ ਇਹ ਇਤਿਹਾਸ 'ਤੇ ਫਿਲਮ ਲੈ ਕੇ ਆਏ ਹਾਂ, ਤੁਸੀਂ ਸਿਰਫ ਆਪਦੀ ਜ਼ਿੰਦਗੀ 'ਚੋਂ ਦੋ ਸਵਾ ਦੋ ਘੰਟੇ ਹੀ ਕੱਢਣੇ ਨੇ, ਉੱਥੋਂ ਹੀ ਤੁਸੀਂ ਬੜੀਆਂ ਚੀਜ਼ਾਂ ਗ੍ਰਹਿਣ ਕਰਕੇ ਜਾਓਗੇ। ਔਰ ਇਹ ਮੈਨੂੰ ਲੱਗਦਾ ਕਿ ਸਾਡਾ ਸਮੁੱਚੀ ਸਾਧ ਸੰਗਤ ਦਾ ਇਹ ਫਰਜ਼ ਬਣਦਾ। ਗੱਲ ਇਹ ਨਹੀਂ ਕਿ ਸਾਡੀ ਫਿਲਮ ਹੈ, ਇਹ ਕਿਸੇ ਦੀ ਵੀ ਹੁੰਦੀ। ਔਰ ਅੱਗੇ ਵੀ ਕੋਈ ਸਾਡੀ ਇੰਡਸਟਰੀ 'ਚੋਂ ਅਸੀਂ ਬੇਨਤੀ ਕਰਾਂਗੇ ਕਿ ਕੋਈ ਵੀ ਬੰਦਾ ਸਿੱਖ ਇਤਿਹਾਸ ਤੇ ਮਾਨਵਤਾ ਦੀ ਭਲਾਈ ਤੇ ਕੋਈ ਫਿਲਮ ਲੈ ਕੇ ਆਊਗਾ, ਸਾਰੇ ਜਣੇ ਇਕਜੁੱਟ ਹੋ ਕੇ ਅਸੀਂ ਉਹਦਾ ਸਾਥ ਦੇਵਾਂਗੇ, ਕਿਉਂਕਿ ਉਹ ਸਾਡੇ ਇਤਿਹਾਸ ਦੀ ਫਿਲਮ ਆ, ਨਾ ਕਿ ਉਹ ਜਸ ਬਾਜਵੇ ਦੀ ਫਿਲਮ ਹੈ, ਰੂਪੀ ਗਿੱਲ ਦੀ ਫਿਲਮ ਹੈ ਜਾਂ ਕਿਸੇ ਹੋਰ ਤੀਜੇ ਬੰਦੇ ਦੀ ਫਿਲਮ ਹੈ। ਉਹ ਸਾਡੇ ਪਿਛੋਕੜ ਦੀ, ਸਾਡੇ ਗੁਰੂਆਂ ਦੇ ਇਤਿਹਾਸ ਦੀ, ਇਸ ਧਰਤੀ ਦੇ ਇਤਿਹਾਸ ਦੀ ਫਿਲਮ ਹੈ। ਜੇ ਇਤਿਹਾਸ ਨਾ ਹੁੰਦਾ, ਜੇ ਭਗਤ ਪੂਰਨ ਸਿੰਘ ਜੀ, ਚਲੋ ਬਹੁਤ ਵੱਡੇ ਨੇ, ਬਹੁਤ ਸਾਡੇ ਲਈ ਇਹ ਸ਼ਬਦ ਅਸੀਂ ਉਹਨਾਂ ਲਈ ਵਰਤ ਨਹੀਂ ਸਕਦੇ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਅੱਜ ਚੱਲਦੇ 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 ਸਾਡੇ ਕੋਲ ਸਰੀਰਕ ਰੂਪ 'ਚ ਭਗਤ ਪੂਰਨ ਸਿੰਘ ਜੀ ਦਾ ਰੂਪ 'ਚ ਮਿੰਟੂ ਬਾਈ ਇੱਥੇ ਕੰਮ ਕਰ ਰਿਹਾ।
ਵਾਹਿਗੁਰੂ
ਸੋ ਕੋਈ ਨਾ ਕੋਈ ਚੀਜ਼ ਕਿਸੇ ਨੂੰ ਇੰਸਪਾਇਰ ਕਰਦੀ ਹੈ, ਕਿਸੇ ਦੀ ਲਿਖੀ ਹੋਈ ਗੱਲ, ਕਿਸੇ ਦੇ ਬੋਲੇ ਹੋਏ ਬੋਲ। ਤਾਂ ਕਰਕੇ ਸਾਡਾ ਤਾਂ ਐਡਾ ਵੱਡਾ ਇਤਿਹਾਸ ਹੈ ਕਿ ਅਸੀਂ ਜੰਮ ਜੰਮ ਫਿਲਮਾਂ ਬਣਾਈ ਜਾਈਏ ਤਾਂ ਵੀ ਨਹੀਂ ਮੁੱਕਣਾ। ਸੋ ਸਾਡੇ ਵੱਲੋਂ ਇਹ ਤੁਹਾਨੂੰ ਦੁਬਾਰੇ ਚਰਨਾਂ 'ਚ ਬੇਨਤੀ ਹੈ ਕਿ ਆਪਦੇ ਬੱਚਿਆਂ ਨਾਲ, ਆਪਦੇ ਪਰਿਵਾਰ ਨਾਲ ਇਹ ਤੁਹਾਡਾ ਮੁੱਢਲਾ ਮੁੱਢਲਾ ਫਰਜ਼ ਸਮਝਦੇ ਹੋਏ ਇਹ ਫਿਲਮ ਜ਼ਰੂਰ ਦੇਖਣ ਜਾਇਓ। ਔਰ ਨਾਲ ਆਉਣ ਵਾਲੇ ਸਮੇਂ 'ਚ ਵੀ ਕਿਸੇ ਦੀ ਵੀ ਫਿਲਮ ਆਊਗੀ ਇਤਿਹਾਸ ਤੇ ਤਾਂ ਜ਼ਰੂਰ ਦੇਖਣ ਜਾਇਓ ਤੁਸੀਂ।
ਅੱਜ ਮਨੁੱਖਤਾ ਦੀ ਸੇਵਾ ਦੇ ਵਿੱਚ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ?
ਇਹ ਤਾਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਸ਼ਬਦ ਨਹੀਂ ਜੀ ਸਾਡੇ ਕੋਲੇ। ਇੱਕ ਮੈਂ ਇੱਥੇ ਗੱਲ ਸਾਂਝੀ ਕਰਨਾ ਚਾਹੂੰਗਾ ਕਿ ਪਿਛਲੇ ਦਿਨਾਂ 'ਚ ਇੱਕ ਵੀਡੀਓ ਉਸ ਵੱਡੇ ਪੱਧਰ ਤੇ ਵਾਇਰਲ ਹੋਇਆ ਦੇਸ਼ਾਂ ਵਿਦੇਸ਼ਾਂ ਵਿੱਚ, ਪੰਜਾਬ ਦੀ ਧਰਤੀ ਤੇ ਵੀ ਲੋਕਾਂ ਦੇ ਉਸ ਵੀਡੀਓ ਨੇ ਦਿਲ 'ਚ ਝੰਜੋੜ ਤੇ ਕਿ ਇੱਕ ਬਹੁਤ ਵੱਡੀ ਤਿੰਨ ਮੰਜ਼ਲੀ ਕੋਠੀ ਜਿਹਦੇ ਕੋਈ ਟਾਕੀ ਨਹੀਂ, ਜਿਹਦੇ ਕੋਈ ਬਾਰੀ ਨਹੀਂ, ਉਹਦੇ 'ਚ ਦੋ ਜਵਾਨ ਪੁੱਤ ਤੇ ਤੀਜੀ ਉਹਨਾਂ ਦੀ ਮਾਂ, ਦੋ ਮੁੰਡੇ ਨਸ਼ਾ ਕਰਦੇ, ਤੀਜੀ ਮਾਂ ਨੂੰ ਵੀ ਨਾਲ ਨਸ਼ਾ ਉਹ ਲੱਤ ਲੱਗ ਗਈ। ਔਰ ਉਹ ਵੀਡੀਓ ਦੇਖ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਬਾਹਰ ਰਹਿੰਦਾ ਬੰਦਾ ਜਾਂ ਇੱਥੇ ਰਹਿੰਦਾ ਭਾਵੁਕ ਨਾ ਹੋਇਆ ਹੋਵੇ। ਬਾਈ ਉਹਨਾਂ ਤੋਂ ਮਹਾਰਾਜ ਨੇ ਉਹ ਸੇਵਾ ਲਈ, ਉਸ ਪਰਿਵਾਰ ਨੂੰ ਉਰੇ ਲੈ ਕੇ ਆਏ। ਮੈਂ ਵੀਰ ਤੋਂ ਪੁੱਛ ਰਿਹਾ ਸੀ, ਇੱਕ ਮੁੰਡਾ ਬਿਲਕੁਲ ਠੀਕ ਹੈ, ਭੈਣ ਬਿਲਕੁਲ ਠੀਕ ਹੈ, ਔਰ ਵੱਡਾ ਮੁੰਡਾ ਅੱਜ ਅਮਰੀਕਾ ਚਲੇ ਗਿਆ।
ਯੂ ਐਸ ਏ ਚਲੇ ਗਏ।
ਕਿਸੇ ਦਾ ਜੀਵਨ ਬਦਲ ਦੇਣਾ ਇਦੋਂ ਵੱਡੀ ਕੋਈ ਗੱਲ ਨਹੀਂ, ਕਿਸੇ ਨੂੰ ਜੋੜ ਦੇਣਾ ਇਦੋਂ ਵੱਡੀ ਕੋਈ ਗੱਲ ਨਹੀਂ। ਸੋ ਇਹ ਜੁੰਮਾ ਬਾਈ ਉਹਨਾਂ ਦੇ ਹਿੱਸੇ ਮਹਾਰਾਜ ਨੇ ਲਾਇਆ ਔਰ ਅਸੀਂ ਦਰਸ਼ਨ ਕਰਨ ਆਏ ਹਾਂ ਔਰ ਧੰਨਵਾਦ ਕਰਨ ਆਏ ਹਾਂ ਬਾਈ ਉਹਨਾਂ ਦਾ, ਔਰ ਇਹ ਬਾਈ ਉਹਨਾਂ ਨਾਲ ਪ੍ਰਣ ਕਰਨ ਆਏ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਜ਼ਰੂਰ ਇਕੱਲੇ ਅਸੀਂ ਨਹੀਂ, ਸਾਡੇ ਅਸੀਂ ਪਰਿਵਾਰਕ ਰੂਪ 'ਚ ਉਰੇ ਜੁੜਾਂਗੇ। ਸਾਡੇ ਬੱਚਿਆਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਕਿ ਇਨਸਾਨੀਅਤ ਦੀ ਜਿਹੜੀ ਸੇਵਾ ਹੈ ਉਹ ਸਭ ਤੋਂ ਵੱਡੀ ਸੇਵਾ ਹੈ। ਜਿੱਥੇ ਵੀ ਚਲੋ ਸਾਡੀ ਇਹ ਔਕਾਤ ਨਹੀਂ ਨਾ ਸਾਡੀ ਹੈਸੀਅਤ ਆ, ਪਰ ਜਿੰਨੇ ਜੋਗੇ ਅਸੀਂ ਜੋ ਤਿਲ ਫੁੱਲ ਜੋ ਮਹਾਰਾਜ ਨੇ ਸਾਨੂੰ ਕਲਾ ਬਖਸ਼ੀ ਉਹਦੇ ਚੋਂ ਦਸਵੰਧ ਹੈ ਜਿਹੜਾ, ਉਹ ਗੱਲ ਇਕੱਲਾ ਦਸਵੰਧ ਹੈ ਜਿਹੜਾ ਉਹ ਪੈਸੇ ਦੇ ਰੂਪ 'ਚ ਨਹੀਂ, ਉਹ ਦਸਵੰਧ ਹੈ ਸੇਵਾ ਦੇ ਰੂਪ 'ਚ, ਉਹ ਜ਼ਰੂਰ ਕੱਢਦੇ ਰਹਾਂਗੇ। ਔਰ ਅੱਜ ਇਸ ਤੀਰਥ 'ਤੇ ਆ ਕੇ ਸਾਨੂੰ ਦਿਲੋਂ ਬਹੁਤ ਖੁਸ਼ੀ ਹੋਈ ਆ। ਹਰਜੀਤ ਹਰਮਨ ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਕਰਕੇ ਬਾਈ ਉਹਨਾਂ ਦੇ
ਹਰਮਨ ਵੀਰੇ ਆ ਜਾਓ ਵੀਰੇ।
ਜੀ ਜੀ ਜੱਜ ਜੀ, ਜਿਵੇਂ ਮਨੁੱਖਤਾ ਦੀ ਸੇਵਾ ਆਪਣਾ ਕੰਮ ਕਰ ਰਹੀ ਹੈ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੀ ਫਿਲਮ ਬਣਦੀ ਹੈ ਮਨੁੱਖਤਾ ਦੀ ਸੇਵਾ ਤੇ, ਤਾਂ ਰੋਲ ਨਿਭਾਓਗੇ?
ਰੂਬਰੂ ਹੋਣ ਦਾ ਮੌਕਾ ਮਿਲਿਆ। ਦੇਖੋ ਦੋ ਰੋਲ ਸਾਡੇ ਕੋਲ ਬਾਈ ਹੈਗਾ, ਅਸੀਂ ਬਾਈ ਨੂੰ ਲੈ ਕੇ ਬਣਾਵਾਂਗੇ।
ਜੀ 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 ਜੀ
ਰੋਲ ਤਾਂ ਉਦੋਂ ਨਿਭਾਇਆ ਜਾਂਦਾ ਨਾ ਜਦੋਂ ਕੋਈ ਬੰਦਾ ਆਲਰੇਡੀ ਕਿਸੇ ਪਾਸੇ ਮੰਨ ਲਓ ਬਹੁਤ ਬਿਰਧ, ਕਿਉਂਕਿ ਅਸੀਂ
ਜੀ ਕਿਉਂਕਿ ਮਿੰਟੂ ਜੀ ਤਾਂ ਆਪਣੀ ਸੇਵਾ ਕਰ ਰਹੇ ਨੇ, ਲਗਾਤਾਰ ਵੀਡੀਓਜ਼ ਪਾ ਰਹੇ ਨੇ।
ਉਹ ਕਿਰਦਾਰ ਦੇਖੋ ਐਕਟਰ ਬੰਦਾ ਹੁੰਦਾ ਉਹਨੇ ਕੋਸ਼ਿਸ਼ ਕਰਨੀ ਹੁੰਦੀ ਹੈ, ਪਰ ਜਦੋਂ ਜਦੋਂ ਸਾਡੇ ਕੋਲੇ ਆਲਰੇਡੀ ਜਿਹੜੇ ਅਸੀਂ ਕਹਿ ਦਈਏ ਕਿ ਅਸੀਂ ਰੋਲ ਮਾਡਲ ਚੁਣਨੇ ਨੇ, ਆਰਟਿਸਟਾਂ ਨੂੰ ਸਿੰਗਰਾਂ ਨੂੰ ਲੋਕ ਕਹਿ ਦਿੰਦੇ ਨੇ ਕਿ ਅਸੀਂ ਫੈਨ ਆ, ਅਸਲ 'ਚ ਤਾਂ ਰੋਲ ਮਾਡਲ ਇਹ ਨੇ ਸਾਡੇ। ਅਸੀਂ ਇਹਨਾਂ ਦੇ ਕਿਰਦਾਰ ਤੋਂ ਇੰਸਪਾਇਰ ਹੋ ਸਕਦੇ ਹਾਂ, ਕਾਪੀ ਕਰ ਸਕਦੇ ਹਾਂ, ਪਰ ਇਹ ਸਾਡੇ ਕੋਲ ਰੀਅਲ 'ਚ ਨੇ। ਕੋਈ ਅੱਗੇ ਭਰਾ ਮੇਰੀ ਗੱਲ ਸੁਣਦਾ ਹੋਵੇ ਤਾਂ ਜੇ ਅਸੀਂ ਫਿਲਮ ਬਣਾਈਏ ਤਾਂ ਅਸੀਂ ਉਹ 'ਚ ਬਾਈ ਨੂੰ ਹੀ ਲਵਾਂਗੇ, ਕਿਉਂਕਿ ਸਾਡੇ ਕੋਲ ਬਾਈ ਹੈਗਾ, ਸਾਨੂੰ ਇਹ ਲੋੜ ਨਹੀਂ ਪੈਣੀ ਕਿ ਅਸੀਂ ਕਿਰਦਾਰ ਕਰੀਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਲੋੜ ਨਹੀਂ, ਨਹੀਂ ਨਹੀਂ ਲੋੜ
ਜੀ
ਜੀ
ਨਹੀਂ।
ਜੀ
ਹਰਜੀਤ ਵੀਰੇ
ਅਸਲ ਤੋਂ ਬਿਲਕੁਲ ਜੀ, ਬੜੀ ਮੈਂ ਸੱਚੇ ਦਿਲੋਂ ਅੱਜ ਇਹ ਪ੍ਰਮਾਤਮਾ ਦੀ ਪਵਿੱਤਰ ਧਰਤੀ ਕਹੂੰ ਭਾਜੀ ਤੇ Rajni ਜੀ, ਮੈਂ ਬਹੁਤ ਚਿਰ ਤੋਂ ਸੋਚਦਾ
ਹਾਂਜੀ।
ਕਹਿਣੇ ਅੱਜ।
ਹੁੰਦਾ ਕਿ ਭਗਤ ਪ੍ਰਹਿਲਾਦ ਪ੍ਰਹਿਲਾਦ ਇਹੋ ਜਿਹੇ ਕਿੱਸੇ ਸਾਡੀਆਂ ਦਾਦੀ ਹੋਰੀਆਂ ਸਾਨੂੰ ਸੁਣਾਉਂਦੀਆਂ ਵੀ ਸਾਡੇ ਬੱਚੇ ਤਾਂ ਬਹੁਤ ਦੂਰ ਹੋ ਰਹੇ ਨੇ। ਸੋ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਜਿੱਥੇ ਕਿ ਇਹ ਫਿਲਮ ਦਾ ਉਪਰਾਲਾ ਬਣਾਉਣ ਦਾ ਬੀੜਾ ਚੁੱਕਿਆ, ਤੇ ਉੱਥੇ ਸਾਰਿਆਂ ਨੂੰ ਮੈਂ ਗੁਜ਼ਾਰਿਸ਼ ਵੀ ਕਰੂੰਗਾ ਪਰਿਵਾਰਾਂ ਸਮੇਤ ਤੁਸੀਂ ਜਾ ਕੇ ਇਹ ਫਿਲਮ ਨੂੰ ਦੇਖਣਾ, ਆਪ ਵੀ ਦੇਖਣਾ, ਆਪਣੇ ਬੱਚਿਆਂ ਨੂੰ ਵੀ ਦਿਖਾਉਣਾ, ਤਾਂ ਕਿ ਜੇ ਇਹ ਫਿਲਮ ਵਧੀਆ ਤੁਹਾਡਾ ਪਿਆਰ ਮਿਲਦਾ ਤਾਂ ਹੋਰ ਵੀ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਸਾਡੇ ਸਿੱਖ ਇਤਿਹਾਸ ਤੇ ਸਾਡੇ ਭਗਤਾਂ ਤੇ ਫਿਲਮਾਂ ਬਣ ਗਈਆਂ। ਸੋ ਸਾਰਿਆਂ ਨੂੰ ਬੇਨਤੀ ਹੈ ਤੇ ਤੀਹ ਤਰੀਕ ਨੂੰ, ਤੀਹ ਅਗਸਤ ਰਿਲੀਜ਼ਿੰਗ ਹੈ, ਤੇ ਸਾਰੇ ਜਾ ਕੇ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ, ਤੁਸੀਂ ਸਾਰੇ ਜਾ ਕੇ ਇਹ ਫਿਲਮ ਨੂੰ ਦੇਖਿਓ।
ਤੀਹ ਅਗਸਤ ਬਈ ਵਰਲਡ ਵਾਈਡ ਇਹਨੇ ਰਿਲੀਜ਼।
ਸਰ, ਕਿਵੇਂ ਦੇਖਦੇ ਹੋ ਅੱਜ ਕਨਵੈਂਟ ਸਕੂਲਾਂ ਦੇ ਵਿੱਚ ਜਾ ਕੇ ਵੀ ਪ੍ਰਮੋਸ਼ਨ ਕੀਤੀ ਹੈ ਔਰ ਉਹਨਾਂ ਨੇ ਵੀ ਪੰਜਾਬੀ ਬੋਲੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ,
ਕੀ ਲੱਗਦਾ ਤੁਹਾਨੂੰ ਵੀ ਕੁਝ ਅਸਰ ਹੋ ਰਿਹਾ ਲੋਕਾਂ ਤੇ?
ਨਹੀਂ ਅਸੀਂ ਤਾਂ ਚਾਹੁੰਦੇ ਹਾਂ ਤਾਂ ਬਿਲ ਪੰਜਾਬੀ ਸਿੰਗਰਾਂ ਸਾਨੂੰ ਤਾਂ ਹਮੇਸ਼ਾ ਹੀ ਇਹ ਪੰਜਾਬੀ ਦੀ ਚੜ੍ਹਦੀ ਕਲਾ ਦੀ ਦਾਤ ਹਮੇਸ਼ਾ ਗੁਰੂ ਅੱਗੇ ਕਰਦੇ ਹਾਂ, ਤੇ ਗੌਰਮੈਂਟ ਸਕੂਲਾਂ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਪੰਜਾਬੀ ਬੋਲ ਰਹੇ, ਇਹ ਤੋਂ ਵੱਡੀ ਕਿਹੜਾ ਖੁਸ਼ੀ ਦੀ ਗੱਲ ਕੋਈ ਹੋ ਹੀ ਨਹੀਂ ਸਕਦੀ ਕਿ ਅੰਗਰੇਜ਼ੀ ਸਕੂਲਾਂ ਦੇ ਵਿੱਚ ਬੱਚੇ ਪੰਜਾਬੀ ਬੋਲਦੇ ਨੇ।
ਫਿਲਮ ਨੂੰ ਲੈ ਕੇ ਕੁਝ ਮੈਸੇਜ ਛੋਟੇ ਬੱਚਿਆਂ ਨੂੰ ਜਾਂ ਪਰਿਵਾਰਕ ਨੂੰ, ਕਿਉਂਕਿ ਪਰਿਵਾਰ ਹਮੇਸ਼ਾ ਕਹਿੰਦਾ ਹੁੰਦਾ ਕਿ ਵੀ
ਨਹੀਂ, ਫਿਲਮ ਆਪਣੇ ਆਪ ਵਿੱਚ ਕੋਈ ਇਹ ਉਹ ਸਟੋਰੀ ਨਹੀਂ ਹੈ ਜਿਹੜੀ ਕਿ ਮੈਂ ਲਿਖੀ ਹੈ, ਇਹ ਆਪਣੇ ਆਪ ਵਿੱਚ ਬਹੁਤ ਵੱਡੀ ਸਾਖੀ ਆ।
ਇਹ ਇਤਿਹਾਸ।
ਸਾਡੇ ਬਜ਼ੁਰਗ ਜ਼ਰੂਰ ਜਾਣਦੇ ਹੋਣੇ, ਚਾਲੀ ਪੰਤਾਲੀ ਸਾਲ ਮੈਂ ਤਾਂ ਦੇਖੀ ਆ ਵੀ ਸੁਣਿਆ ਸਾਰਾ ਇਹਦਾ ਹਿਸਟਰੀ ਤੇ ਸਾਰੇ ਜਾਣਦੇ ਨੇ, ਤੇ ਬਹੁਤ ਕਮਾਲ ਦੀ ਫਿਲਮ ਆ। ਤੇ ਮੈਂ ਕਹਿੰਦਾ ਅੱਜ ਦੀ ਜਨਰੇਸ਼ਨ ਨੂੰ ਸੇਧ ਦੇਣ ਲਈ ਉਹ ਫਿਲਮਾਂ ਬਣਨੀਆਂ ਬਹੁਤ ਜ਼ਰੂਰੀ ਨੇ।
ਠੀਕ ਹੈ।
ਜਰਨੈਲ ਸਿੰਘ ਜੀ, ਬੀਬੀ Rajni ਵਰਗੀ ਮੂਵੀ ਕਰਨ ਦਾ ਮੌਕਾ ਮਿਲਿਆ, ਕੀ ਕਹਿਣਾ ਚਾਹੋਗੇ? ਇਤਿਹਾਸ ਨਾਲ ਜੋੜਿਆ ਜਾ ਰਿਹਾ।
ਅ, ਹਾਂਜੀ, ਇਹੋ ਜਿਹੇ ਪ੍ਰੋਜੈਕਟਾਂ ਦਾ ਹਿੱਸਾ ਹੋਣਾ ਹੀ ਬੜੀ ਵੱਡੀ ਗੱਲ ਹੈ ਜੀ। ਕਮਰਸ਼ੀਅਲ ਐਂਗਲ ਬਹੁਤ ਕੀਤਾ, ਬਟ ਇਹੋ ਜਿਹੀਆਂ ਫਿਲਮਾਂ ਦੀ ਹਮੇਸ਼ਾ ਤਾਂਘ ਰਹਿੰਦੀ ਆ ਕਿ ਕੁਝ ਐਸੀਆਂ ਫਿਲਮਾਂ ਜਿਹੜੀਆਂ ਕਿ ਅ, ਕਿਸੇ ਕਹਾਣੀਆਂ ਸੁਣਦੇ ਰਹੇ ਆ ਵੀ ਉਹਨਾਂ ਦੇ ਉਹ ਜੇ ਕਿਤੇ ਬਣਨ ਤੇ ਉਹਨਾਂ 'ਚ ਕਿਰਦਾਰ ਕਰਨ ਦਾ ਮੌਕਾ ਮਿਲੇ, ਇਹ ਤੋਂ ਵੱਡੀ ਖੁਸ਼ਕਿਸਮਤੀ ਕੀ ਹੋ ਸਕਦੀ
ਜੀ। ਸੋ ਕਾਫੀ ਇਤਿਹਾਸ ਹੈ ਜੋ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਪਤਾ ਹੀ ਨਹੀਂ ਹੈ।
ਜੀ।
ਸੋ ਜੇ ਇਸ ਤੇ ਉੱਤੇ ਫਿਲਮਾਂ ਬਣਨ ਤਾਂ ਜਿਹੜੇ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਵੀ ਪਤਾ ਲੱਗੇ ਕਿ ਇਤਿਹਾਸ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਸਾਡੀ ਅੱਗੇ ਦੀ ਪੀੜ੍ਹੀ ਨੂੰ ਬਚਾਉਣ ਦੇ ਲਈ, ਵਧਾਉਣ ਦੇ ਲਈ ਕੀ ਕੁਝ ਕੀਤਾ।
ਹਾਂਜੀ। ਹਾਂ ਨਹੀਂ, ਬਿਲਕੁਲ ਜੀ, ਇਹ ਫਿਲਮਾਂ ਇੱਕ ਬੜਾ ਵਧੀਆ ਮਾਧਿਅਮ ਹੈ ਉਸ ਉਹਨਾਂ ਕਹਾਣੀਆਂ, ਉਹਨਾਂ ਕਿੱਸਿਆਂ ਨੂੰ ਅ, ਸਮਾਜ ਤੱਕ ਪਹੁੰਚਾਉਣ ਦਾ। ਮੈਨੂੰ ਅਜੇ ਤੇ ਸਿਰਫ ਇੱਕ ਅਸੀਂ ਕਿੱਸਾ ਇਹ ਛੇੜਿਆ, ਇਸ ਤੋਂ ਪਹਿਲਾਂ ਮਸਤਾਨੇ ਦਾ ਬੜਾ ਵਧੀਆ ਰਿਸਪੌਂਸ ਰਿਹਾ ਆ। ਅ, ਉਸੇ ਲੜੀ ਦਾ ਮਣਕਾ ਜਿਹੜਾ ਆ ਉਹ ਇਹ ਹੈਗੀ ਹੈ ਬੀਬੀ Rajni ਕਹਾਣੀ। ਇਸ ਤੋਂ ਬਾਅਦ ਹੋਰ ਵੀ ਬੜੀਆਂ ਕਹਾਣੀਆਂ ਨੇ। ਅ, ਇਹ ਕਾਮਯਾਬ ਹੁੰਦੀ ਹੈ ਫਿਲਮ ਤੇ I think ਹੋਰ ਨਵੇਂ ਪ੍ਰੋਡਿਊਸਰਸ ਵੀ ਆਉਣਗੇ।
ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ, ਵੇਟ ਵੇਟ ਭਾਜੀ, ਨਾਲ ਆਇਓ।
ਜੀ ਮੈਮ, ਬੀਬੀ Rajni ਵਰਗੀ ਮੂਵੀ ਕਰਨ ਦਾ ਮੌਕਾ ਮਿਲਿਆ,
ਬਾਈ
ਜੀ।
ਇਤਿਹਾਸ ਨਾਲ ਜੋੜਿਆ ਜਾ ਰਿਹਾ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਇੱਕ ਮਿੰਟ ਜੀ।
ਜੀ, ਸਾਡੀ ਸਾਰੀ ਟੀਮ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ, ਅਸੀਂ ਇਸ ਫਿਲਮ ਦਾ ਹਿੱਸਾ ਹਾਂ ਤੇ ਬਸ ਇਹੀ ਬੇਨਤੀ ਕਰਦੇ ਹਾਂ ਜੀ ਕਿ ਅਗਸਤ ਤੀਹ ਨੂੰ ਸਾਡੀ ਫਿਲਮ ਆ ਰਹੀ ਹੈ ਤੇ ਜ਼ਰੂਰ ਦੇਖਣ ਜਾਇਓ ਜੀ।
ਜੀ, ਕਿੰਨੀ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ?
ਅਗਸਤ ਤੀਹ ਨੂੰ ਜੀ।
ਤੀਹ ਅਗਸਤ ਨੂੰ।
ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਇੱਦਾਂ ਦੀ ਮੂਵੀਜ਼ ਰੋਲ ਕਰਨ ਦਾ ਮੌਕਾ ਮਿਲੇ ਤਾਂ ਕਰੋਗੇ?
ਜੀ ਜ਼ਰੂਰ ਜੀ।
ਕਿਉਂਕਿ ਤੁਹਾਨੂੰ ਇਤਿਹਾਸਕ ਮੂਵੀ ਦੇ ਵਿੱਚ ਸ਼ਾਇਦ ਮੈਨੂੰ ਲੱਗਦਾ ਪਹਿਲੀ ਵਾਰ ਦੇਖਿਆ ਜਾ ਰਿਹਾ।
ਹਾਂਜੀ ਜੀ, ਮੈਂ ਪਹਿਲੀ ਵਾਰੀ ਇੱਦਾਂ ਦਾ ਰੋਲ ਕਰ ਰਹੀ ਹਾਂ ਤੇ ਮੈਂ ਜ਼ਰੂਰ ਕਰਨਾ ਚਾਹੂੰਗੀ ਜੀ।
ਜੀ। ਜੀ, ਜਦੋਂ ਤੁਹਾਨੂੰ ਇੱਕ ਵਾਰ ਪਤਾ ਲੱਗਿਆ ਕਿ ਬੀਬੀ Rajni ਦਾ ਰੋਲ ਅਦਾ ਕਰਨਾ ਤਾਂ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਜੀ, ਮੈਨੂੰ ਲੱਗਦਾ I think ਵਧੀਆ ਤਾਂ ਲੱਗਿਆ, ਪਰ ਇੱਕ ਰਿਸਪੋਂਸੀਬਿਲਟੀ ਮਹਿਸੂਸ ਹੋਈ ਤੇ ਸਾਨੂੰ ਇਹ ਜ਼ਰੂਰ ਹੈ ਕਿ ਜੋ ਅਸੀਂ ਮਤਲਬ ਪੇਸ਼ ਕੀਤਾ ਹੈ ਤੇ ਆਡੀਅੰਸ ਨੂੰ ਜ਼ਰੂਰ ਪਸੰਦ ਆਵੇ, ਤੇ ਇੱਕ ਰਿਸਪੋਂਸੀਬਿਲਟੀ ਮਹਿਸੂਸ ਹੋ ਰਹੀ ਹੈ ਜੀ।
ਜੀ, ਕਿਹੜੀ ਕਿਹੜੀ ਜਗ੍ਹਾ 'ਤੇ ਇਹ ਮੂਵੀ ਰਿਲੀਜ਼ ਹੋਈ ਹੈ?
ਵਰਲਡ ਵਾਈਡ ਹੋ ਰਹੀ ਹੈ ਜੀ। ਜੀ।
ਜੀ, ਨਹੀਂ, ਕਿਹੜੀ ਥਾਂ ਦੇ ਉੱਤੇ ਮੂਵੀ ਨੂੰ ਜਿਹੜਾ ਸ਼ੂਟ ਕੀਤਾ ਗਿਆ?
ਵੈਸੇ ਤਾਂ ਹਾਂਜੀ।
ਮੂਵੀ ਸ਼ੂਟ ਕਿੱਥੇ ਕੀਤੀ ਗਈ ਹੈ?
ਚੰਡੀਗੜ੍ਹ ਦੇ ਲਾਗੇ ਜੀ, ਚੰਡੀਗੜ੍ਹ ਦੇ ਨੀਅਰ ਏਰੀਆ।
ਚੰਡੀਗੜ੍ਹ ਦੇ ਵਿੱਚ। ਜੀ, ਸੋ ਕੋਈ ਇਹੋ ਜਿਹਾ ਪਲ ਜਿਹੜਾ ਯਾਦਗਾਰ ਬਣ ਗਿਆ ਹੋਵੇ ਮੂਵੀ ਦਾ?
I think ਸਾਰੇ ਪਲ ਜੀ, ਸ਼ੁਰੂ ਤੋਂ ਲੈ ਕੇ ਜਦੋਂ ਤੱਕ, ਇੱਕ ਤਾਂ ਨਹੀਂ ਹੈਗਾ, ਸਾਰੇ ਹੀ ਹੈ ਜੀ।
ਕੋਈ ਇੱਕ ਅਜਿਹਾ ਖਾਸ ਜੋ ਭੁੱਲਣ ਵਾਲਾ ਨਾ ਹੋਵੇ।
ਸਾਰੀ ਟੀਮ ਨਾਲ ਜਦੋਂ ਅਸੀਂ ਕੰਮ ਕੀਤਾ, ਸਾਰਾ ਹੀ ਬਹੁਤ ਵਧੀਆ ਐਕਸਪੀਰੀਅੰਸ ਸੀ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਜੀ ਕਿ ਸਾਡੀ ਫਿਲਮ ਆ ਰਹੀ ਹੈ ਤੇ ਜ਼ਰੂਰ ਦੇਖਣ ਜਾਇਓ। ਜਿਨ੍ਹਾਂ ਨੇ ਨਹੀਂ, ਜਿਨ੍ਹਾਂ ਨੂੰ ਨਹੀਂ ਕਹਾਣੀ ਪਤਾ ਸੀ ਤਾਂ ਸੁਣੀ ਹੋਈ ਹੈ ਛੋਟੇ ਹੁੰਦੇ, ਜਿਨ੍ਹਾਂ ਨੂੰ ਨਹੀਂ ਇਹ ਕਹਾਣੀ ਪਤਾ ਉਹ ਜ਼ਰੂਰ ਦੇਖਣ ਜਾਣ ਅਗਸਤ ਤੀਹ ਨੂੰ ਜੀ।
ਜੀ।
ਠੀਕ।